ਅੱਜ ਇੱਕ ਕਰੰਸੀ ਫੜੀ ਹੈਗੀ ਹੈ ਮੁਬਾਰਕਪੁਰ ਚੌਂਕੀ 'ਚ, ਕੀ ਮਾਮਲਾ ਕੀ ਹੈ ਸਰ?
क्या मामला है?
ਇਹ ਕਰੀਬ ਅਸੀਂ ਦਸ ਕਰੋੜ ਦੇ ਆਸ-ਪਾਸ ਦੀ ਜਿਹੜੀ ਇਹ ਫੇਕ ਕਰੰਸੀ ਫੜੀ ਹੈ। ਇਸ ਦੇ ਨਾਲ ਕੁਝ ਓਲਡ ਜਿਹੜੀ ਕਰੰਸੀ ਨੋਟ ਸੀਗੇ ਦੋ ਦੋ ਹਜ਼ਾਰ ਦੇ, ਪੰਜ ਸੌ ਪੰਜ ਸੌ ਦੇ, ਜਿਹੜੇ ਓਰੀਜਨਲ ਵੀ ਸੀਗੇ, ਜਿਹੜੇ ਬੈਨ ਹੋ ਚੁੱਕੇ ਨੇ, ਦੋ ਹਜ਼ਾਰ ਦੇ ਜਿਹੜੇ ਨੋਟ ਹੈ ਉਹ ਆਲਰੇਡੀ ਆਊਟ ਆਫ ਮਤਲਬ ਅ, ਜਿਹੜੇ ਹੈਗੇ ਚੱਲਣ ਤੋਂ ਬਾਹਰ ਨੇ ਉਹ। ਤੇ ਉਹਨਾਂ ਦੇ ਬਦਲੇ ਇਹਨਾਂ ਨੇ ਕੀ ਕੀਤਾ ਸੀਗਾ, ਇੱਕ ਇਹਨਾਂ ਨੇ ਕਲਾਊਡ ਸੈਂਡ ਕਰਕੇ ਇੱਕ ਜੀਰਕਪੁਰ ਵਿੱਚ ਜਿਹੜੇ ਦੋਸ਼ੀ ਹੈਗੇ, ਇਹਨਾਂ ਨੇ ਇੱਕ ਆਫਿਸ ਜਿਹੜਾ ਹੈਗਾ ਉਹ ਖੋਲ੍ਹਿਆ ਹੋਇਆ ਹੈ ਜੀ। ਤੇ ਉੱਥੇ ਪਹਿਲਾਂ ਇਹ ਇਹਨਾਂ ਦੇ ਜੋ ਸੰਪਰਕ ਵਿੱਚ ਬੰਦੇ ਆਉਂਦੇ ਸੀਗੇ, ਇਹ ਉਹਨਾਂ ਨੂੰ ਉੱਥੇ ਲੈ ਕੇ ਜਾਂਦੇ ਸੀਗੇ ਜੀ। ਉੱਥੇ ਆਪਣੇ ਆਫਿਸ ਦੀ ਚਕਾਚੌਂਧ ਇਹਨਾਂ ਨੂੰ ਇਹ ਦਿਖਾਉਂਦੇ ਸੀਗੇ। ਬੜਾ ਵੱਡਾ ਆਫਿਸ ਸੀਗਾ ਤੇ ਜਿਹੜੇ ਇਹ ਸੀਗੇ ਖੁਦ ਇਹ ਬੜੇ ਸ਼ਾਨੋ ਸ਼ੌਕਤ ਨਾਲ ਜਿਹੜੇ ਬੰਦੇ ਹੈਗੇ ਹੈ, ਰਹਿੰਦੇ ਸੀਗੇ। ਮੋਟੀਆਂ ਮੋਟੀਆਂ ਚੈਨੀਆਂ, ਸੋਨੇ ਦੇ ਕੜੇ, ਇਹ ਉਹ ਕਈ ਚੀਜ਼ਾਂ ਇਹ ਲੋਕਾਂ ਨੂੰ ਤੇ ਮਤਲਬ ਪ੍ਰਭਾਵਿਤ ਕਰਦੇ ਸੀਗੇ ਜੀ ਦਿਖਾ ਕੇ। ਫਿਰ ਆਪਣੀ ਜਿਹੜੀ ਕਲਾਊਡ ਜਿਹੜੀ ਕਲਾਊਡ ਸੈਂਡ ਕੰਪਨੀ ਹੈ ਜਿਹੜੀ, ਇਹਨਾਂ ਨੇ ਦੱਸਿਆ ਵੀ ਸਾਡੀ ਜਿਹੜੀ ਕੰਪਨੀ ਹੈਗੀ ਹੈ ਇਹ ਡਾਟਾ ਸਟੋਰੇਜ ਦਾ ਕੰਮ ਕਰਦੀ ਹੈ ਔਰ ਜੋ ਕਿ ਐਲੋਨ ਮਸਕ ਦੀ ਕੰਪਨੀ ਹੈ ਅਮਰੀਕਾ ਵਿੱਚ, ਉਹਦੇ ਨਾਲ ਐਫੀਲੀਏਟਡ ਹੈ ਕਿਸੇ ਤਰੀਕੇ ਨਾਲ, ਜਿਸ ਦੇ ਆਧਾਰ ਤੇ ਲੋਕਾਂ ਨੂੰ ਇਹਨਾਂ ਤੇ ਵਿਸ਼ਵਾਸ ਹੋ ਜਾਂਦਾ ਸੀਗਾ। ਫਿਰ ਇਹ ਨਾ ਬੰਦਿਆਂ ਨੂੰ ਲਿਜਾ ਕੇ ਗੱਡੀ ਵਿੱਚ, ਜਿਵੇਂ ਸਾਡਾ ਜਿਹੜਾ ਮੁਦਈ ਮੁਕੱਦਮਾ ਹੈ ਸਾਗਰ ਗੌੜ ਹੈ, ਇਸ ਨੂੰ ਇਹ ਗੱਡੀ ਵਿੱਚ ਬਿਠਾ ਕੇ ਲੈ ਕੇ ਗਏ। ਗੱਡੀ ਦੀ ਡਿੱਕੀ ਜਿੱਥੇ ਆਪਣਾ ਘੱਗਰ ਦਰਿਆ ਹੈ, ਉੱਥੇ ਥੱਲੇ ਨੂੰ ਉਤਰ ਕੇ ਇਹ ਜਿਹੜਾ ਉਸ ਨੂੰ ਉੱਥੇ ਦਿਖਾਇਆ ਇਹਨਾਂ ਨੇ, ਗੱਡੀ ਖੋਲ੍ਹ ਕੇ ਦਿਖਾਈ ਤੇ ਉੱਪਰ ਇਹਨਾਂ ਨੇ ਕੀ ਕੀਤਾ ਹੋਇਆ ਸੀਗਾ, ਜੋ ਕੱਲ੍ਹ ਸਾਨੂੰ ਪਤਾ ਲੱਗਿਆ ਹੈ, ਜਿਹੜਾ ਉੱਪਰ ਵਾਲਾ ਜਿਹੜਾ ਨੋਟ ਹੁੰਦਾ ਸੀਗਾ, ਸਿਰਫ ਜੋ ਇਹਨਾਂ ਦੀ ਮੋਡਸ ਆਪਰੈਂਡੀ ਹੈ, ਉੱਪਰ ਵਾਲਾ ਜਿਹੜਾ ਨੋਟ ਹੁੰਦੇ ਸੀਗੇ ਉਹ ਓਰੀਜਨਲ ਹੁੰਦੇ ਸੀਗੇ, ਜਿਹੜੇ ਥੱਲੇ ਵਾਲੇ ਹੁੰਦੇ ਸੀਗੇ ਉਹ ਫੇਕ ਹੁੰਦੇ ਸੀਗੇ ਜੀ। ਤੇ ਇਹ ਕਾਫੀ ਬਰੀ ਡਿੱਗੀ ਇਹਨਾਂ ਨੂੰ ਦਿਖਾਉਂਦੇ ਸੀਗੇ, ਇਹਨਾਂ ਨੂੰ ਦੱਸ ਦੱਸ ਦੱਸਦੇ ਸੀਗੇ ਲੋਕਾਂ ਨੂੰ ਵੀ ਸਾਡੇ ਕੋਲ ਕਰੀਬ ਹਜ਼ਾਰ ਕਰੋੜ ਰੁਪਇਆ ਪਿਆ ਹੈ, ਜੋ ਕਿ ਅਸੀਂ ਇਕੱਲੇ ਇਹਨਾਂ ਨੂੰ ਆਰ ਬੀ ਆਈ ਵਿੱਚ ਜਮ੍ਹਾਂ ਨਹੀਂ ਕਰਵਾ ਸਕਦੇ, ਅਸੀਂ ਤੁਹਾਡੇ ਰਾਹੀਂ, ਤੁਹਾਡੇ ਵਰਗੇ ਜਿਹੜੇ ਸਾਡੇ ਜੋ ਮਤਲਬ ਗੁੱਡ ਫੇਥ ਦੇ ਬੰਦੇ ਨੇ, ਉਹਨਾਂ ਰਾਹੀਂ ਅਸੀਂ ਇਹਨਾਂ ਨੂੰ ਮਤਲਬ ਆਰ ਬੀ ਆਈ ਜਾਂ ਬੈਂਕ ਵਿੱਚ ਜਮ੍ਹਾਂ ਕਰਵਾ ਸਕਦੇ ਹਾਂ। ਜਿਸ ਤੇ ਇਹ ਭੋਲੇ ਭਾਲੇ ਲੋਕਾਂ ਨਾਲ ਮਿਲ ਮਤਲਬ ਠੱਗੀ ਦਾ ਸ਼ਿਕਾਰ ਬਣਾਉਣ ਵਾਸਤੇ ਉਹਨਾਂ ਨੂੰ ਅ, ਪੈਸੇ ਦਿਖਾ ਕੇ ਉਹਨਾਂ ਤੋਂ ਐਡਵਾਂਸ ਲੈ ਲੈਂਦੇ ਸੀਗੇ ਜੀ। ਜਿਵੇਂ ਸਾਡਾ ਜਿਹੜਾ ਮੁਦਈ ਮੁਕੱਦਮਾ ਹੈ ਸਾਗਰ ਗੌੜ, ਇਸ ਤੋਂ ਵੀ ਚਾਲੀ ਲੱਖ ਰੁਪਏ ਲੈ ਲਏ ਸੀਗੇ। ਇਸ ਨੂੰ ਅੱਸੀ ਲੱਖ ਰੁਪਏ ਦੇ ਦੋ ਦੋ ਹਜ਼ਾਰ ਦੇ ਨੋਟ ਦੇਣੇ ਸੀਗੇ, ਜਦ ਕਿ ਮਤਲਬ ਇਹਨਾਂ ਤੋਂ ਪੈਸੇ ਲੈ ਕੇ ਇਸ ਨੂੰ ਦਿਖਾਤੇ ਸੀਗੇ ਪਹਿਲਾਂ, ਲੇਕਿਨ ਦਿੱਤੇ ਨਹੀਂ ਸੀਗੇ। ਕੱਲ੍ਹ ਦੀ ਜਿਹੜੀ ਗੱਲ ਹੈਗੀ ਹੈ, ਕੱਲ੍ਹ ਇਸ ਦਾ ਇੱਕ ਹੋਰ ਦੋਸਤ ਹੈ, ਉਹਦੇ ਨਾਲ ਵੀ ਸੇਮ ਤਰੀਕੇ ਨਾਲ ਹੀ ਠੱਗੀ ਇਹਨਾਂ ਨੇ ਸੱਠ ਲੱਖ ਰੁਪਏ ਦੀ ਮਾਰ ਲਈ ਸੀਗੀ। ਉਸ ਤੋਂ ਇਸ ਨੂੰ ਪਤਾ ਲੱਗਿਆ ਵੀ ਜਿਹੜੇ ਕਰੰਸੀ ਨੋਟ ਹੈਗੇ ਹੈ, ਜੋ ਇਹ ਵੀਡੀਓ ਬਣਾ ਬਣਾ ਕੇ ਭੇਜਦੇ ਆ ਫੋਨਾਂ ਤੇ ਔਰ ਦਿਖਾਉਂਦੇ ਨੇ ਉਸ ਤਰੀਕੇ ਨਾਲ, ਇਹ ਸਾਰੀ ਸਾਰੀ ਜਿਹੜੀ ਕਰੰਸੀ ਹੈਗੀ ਹੈ ਫੇਕ ਹੈ। ਫਿਰ ਕੱਲ੍ਹ ਇਸ ਨੂੰ ਪਤਾ ਲੱਗਿਆ ਸੀਗਾ ਵੀ ਇਸ ਇਲਾਕੇ ਵਿੱਚ ਜੀਰਕਪੁਰ, ਡੇਰਾਬੱਸੀ ਜਾਂ ਫਿਰ ਲਾਲੜੂ ਦੇ ਏਰੀਏ ਵਿੱਚ ਇਹ ਸਰਗਰਮ ਹੈਗੇ ਹੈ, ਕਿਸੇ ਨਾ ਕਿਸੇ ਨੂੰ ਇਹ ਕਰੰਸੀ ਨੋਟ ਦਿਖਾਣਗੇ, ਜਿਸ ਦੇ ਆਧਾਰ ਤੇ ਸਾਡੀ ਟੀਮ ਨੇ ਨਾਕਾਬੰਦੀ ਕਰਕੇ ਇਹਨਾਂ ਦੀ ਸੂਹ ਲੈ ਕੇ ਇਹਨਾਂ ਨੂੰ ਮਤਲਬ ਨਾਕੇ ਤੇ ਰੋਕ ਲਿਆ ਤੇ ਇਹਨਾਂ ਦੀ ਗੱਡੀ ਵਿੱਚੋਂ ਜਿਹੜਾ ਇਹ ਕੈਸ਼ ਹੈਗਾ ਜਿਹੜਾ ਦਸ ਕਰੋੜ ਰੁਪਏ ਦੇ ਕਰੀਬ ਇਹ ਬਰਾਮਦ ਕੀਤਾ ਹੈ।
ਸਰ, ਇਹ ਕਿੰਨੇ ਕੁ ਪੜ੍ਹੇ ਹੋਏ ਹੈਗੇ ਆ ਤੇ ਇਹਨਾਂ ਦੇ ਪੁਰਾਣਾ ਕੋਈ ਮੁਕਾ?
ਇਹ ਹਜੇ ਅੱਜ ਅੱਜ ਹੀ ਅਸੀਂ ਕਾਫੀ ਕਰੰਸੀ ਸੀਗੀ ਜੀ, ਉਸ ਦੀ ਗਿਣਤੀ ਕੀਤੀ ਹੈ।
ਕਿੰਨੇ ਬੰਦੇ ਫੜੇ ਜੀ ਤੁਸੀਂ?
ਦੋ ਬੰਦੇ ਫੜੇ ਨੇ ਜੀ।
ਕਿਹੜੇ ਕਿਹੜੇ ਜੀ ਉਹ?
ਅ, ਇੱਕ ਦਾ ਨਾਮ ਹੈਗਾ ਗੁਰਦੀਪ ਪੁੱਤਰ ਜਗਨਨਾਥ ਵਾਸੀ ਗੁਰਦੇਵ ਨਗਰ ਕੁਰੂਕਸ਼ੇਤਰ, ਦੂਸਰੇ ਹੈਗੇ ਸਚਿਨ ਕੁਮਾਰ ਪੁੱਤਰ ਕਸ਼ਮੀਰੀ ਲਾਲ ਵਾਸੀ ਅ, ਭਰਤ ਨਗਰ ਅ, ਭਰਤ ਨਗਰ ਪਹੇਵਾ।
ਜਿਹੜੇ ਦੋ ਹਜ਼ਾਰ ਦੇ ਜਾਂ ਇੱਕ ਹਜ਼ਾਰ ਦੇ ਨੋਟ ਸੀ, ਓਰੀਜਨਲ ਸੀ ਕਿ ਡੁਪਲੀਕੇਟ ਸੀ?
ਇਹਨਾਂ ਵਿੱਚ ਲਗਭਗ ਜਿਹੜੇ ਨੋਟ ਸੀਗੇ, ਉਹ ਡੁਪਲੀਕੇਟ ਸੀਗੇ ਜੀ। ਉਹਨਾਂ ਨੂੰ ਅ, ਛਿਪਾਉਣ ਵਾਸਤੇ ਉਹਨਾਂ ਦੇ ਉੱਪਰ ਜਿਹੜੇ ਨੋਟ ਸੀਗੇ ਰੱਖਦੇ ਸੀਗੇ, ਉਹ ਅਸਲੀ ਰੱਖਦੇ ਸੀਗੇ। ਦੋ ਦੋ ਹਜ਼ਾਰ ਦੇ ਜਿਵੇਂ ਹੈਗੇ ਆ, ਜੋ ਪੁਰਾਣੇ ਨੋਟ ਸੀਗੇ, ਅ, ਜਿਹੜੇ ਚਲਨ ਵਿੱਚ ਸੀਗੇ ਪਹਿਲਾਂ ਆਪਣੇ, ਉਹਨਾਂ ਨੂੰ ਉੱਪਰ ਰੱਖ ਲੈਂਦੇ ਸੀਗੇ। ਥੱਲੇ ਗੱਦੀ ਵਿੱਚ ਜਿਹੜੇ ਹੈਗੇ ਆ, ਗੱਡੀ ਵਿੱਚ ਰੱਖਦੇ ਸੀਗੇ, ਉਹ ਉੱਪਰ ਰਬੜ ਬੈਂਡ ਲਾ ਕੇ ਤੇ ਥੱਲੇ ਪੁਰਾ- ਅ, ਮਤਲਬ ਇੱਕ ਫੇਕ ਕਰੰਸੀ ਨੋਟ ਰੱਖਦੇ ਸੀਗੇ, ਉੱਪਰ ਓਰੀਜਨਲ ਰੱਖਦੇ ਸੀਗੇ।
सर, इससे पहले इससे पहले भी कोई इन्होंने इस तरह की ठगियां की हैं?
ਇਸ ਤੋਂ ਪਹਿਲਾਂ ਅੱਜ ਸਾਨੂੰ ਪਤਾ ਲੱਗਿਆ ਹੈ ਜੀ, ਜਦੋਂ ਡਿਊਰਿੰਗ ਇੰਟਰੋਗੇਸ਼ਨ ਜਾਂ ਜਿਵੇਂ ਲੋਕੀ ਆ ਰਹੇ ਨੇ ਜੀ, ਜਿਨ੍ਹਾਂ ਨੂੰ ਪਤਾ ਲੱਗ ਰਿਹਾ ਹੈ ਵੀ ਐਦਾਂ ਕਰਕੇ ਬੰਦੇ ਫੜੇ ਨੇ, ਲੋਕੀ ਆ ਕੇ ਸਾਨੂੰ ਦੱਸ ਰਹੇ ਨੇ ਜੀ। ਜਿਵੇਂ ਇੱਕ ਲੇਡੀ, ਇੱਕ ਬੰਦਾ ਹੋਰ ਆਇਆ ਸਾਡੇ ਕੋਲ, ਉਹਨਾਂ ਨੇ ਵੀ ਆ ਕੇ ਦੱਸਿਆ ਵੀ ਸਾਡੇ ਨਾਲ ਵੀ ਇਸਨੇ, ਇੱਕ ਲੇਡੀ ਆਈ ਹੈ, ਉਸਨੇ ਦੱਸਿਆ ਵੀ ਪੰਦਰਾਂ ਲੱਖ ਰੁਪਏ ਦੀ ਠੱਗੀ ਮਾਰ ਲਈ ਸੀਗੀ, ਦੋ ਲੱਖ ਰੁਪਏ ਇਸਦੇ ਖਾਤੇ ਵਿੱਚ ਗਏ ਸੀਗੇ। ਤੇ ਬਾਕੀ ਇਹ ਹੈ ਨਾ, ਜ਼ਿਆਦਾਤਰ ਕੈਸ਼ ਲੈਂਦੇ ਸੀਗੇ, ਕੈਸ਼ ਲੈ ਕੇ ਫਸਾਉਂਦੇ ਸੀਗੇ ਬੰਦੇ ਨੂੰ ਵੀ ਇਹਨਾਂ ਦੇ ਕੋਲ ਕੋਈ ਸਬੂਤ ਵੀ ਨਾ ਰਵੇ।
कितने लंबे समय से चल रहा था ये कारोबार इनका?
ਇਹਨਾਂ ਦਾ ਕਰੀਬ ਜੋ ਸਾਨੂੰ ਪਤਾ ਲੱਗਿਆ ਹੈ ਵੀ ਕਰੀਬ ਇੱਕ ਡੇਢ ਸਾਲ ਤੋਂ, ਮਤਲਬ ਜੋ ਪਤਾ ਲੱਗਿਆ ਹੈ।
ਸਰ, ਪੁਰਾਣੇ ਮੁਕੱਦਮੇ ਵੀ ਦਰਜ ਹੈਗੇ ਇਹਨਾਂ ਤੇ ਕੋਈ?
ਜਿਹੜਾ ਆਫਿਸ ਹੈ-
ਇੱਕ ਮੁਕੱਦਮੇ ਬਾਰੇ ਪਤਾ ਲੱਗਿਆ ਹੈ, ਇੱਕ ਤੋਂ ਇੱਥੇ ਜਿਹੜਾ ਹੈਗਾ ਫੇਸ ਵਨ ਦਾ ਮੁਕੱਦਮਾ ਹੈ, ਇੱਕ ਆਪਣੇ ਚਾਰ ਫੇਸ ਦੇ ਦੁਕਾਨਦਾਰ ਨਾਲ ਇਹਨਾਂ ਨੇ ਸੱਤ ਕਰੋੜ ਦੀ ਠੱਗੀ ਮਾਰ ਲਈ ਸੀਗੀ ਇਸੇ ਤਰੀਕੇ ਨਾਲ। ਦੋ ਸੌ ਅਠਤਾਲੀ ਬਟਾ ਪੱਚੀ ਮੁਕੱਦਮਾ ਹੈ ਫੇਸ ਵਨ ਦਾ।
ਜਿਹੜਾ ਆਫਿਸ ਹੈ, ਉਹ ਕਿਸ ਚੀਜ਼ ਦਾ ਸੀਗਾ ਜ਼ੀਰਕਪੁਰ ਚ? ਕਿਸ ਚੀਜ਼ ਦਾ?
और ਸਰ, उसका owner ਕੌਣ ਹੈ?
ਇਹ ਇਹ ਜਿਹੜਾ ਆਫਿਸ ਹੈ, ਕਲਾਊਡ ਸੈਂਡ ਕਰਕੇ ਇੱਕ ਇਹਨਾਂ ਨੇ ਇੱਕ ਆਫਿਸ ਖੋਲ੍ਹਿਆ ਹੋਇਆ ਹੈ, ਜਿੱਥੇ ਇਹ ਦੱਸਦੇ ਆ ਲੋਕਾਂ ਨੂੰ ਵੀ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਸਟੋਰੇਜ ਦੀ ਲੋੜ ਪੈਣੀ ਹਰ ਇੱਕ ਬੰਦੇ ਨੂੰ। ਜਿਸ ਤਰ੍ਹਾਂ ਕਲਾਊਡ ਕਲਾਊਡ ਹੈ, ਜਿਸ ਤਰ੍ਹਾਂ ਕਲਾਊਡ ਤੇ ਆਪਾਂ ਡਾਟਾ ਸਟੋਰ ਕਰਦੇ ਹਾਂ।
Cloud
ਹਾਂ ਹਾਂ ਕਲਾਊਡ ਬੈਂਡ ਕਰਕੇ ਕੰਪਨੀ ਖੋਲ੍ਹੀ ਇਹਨਾਂ ਨੇ। ਉਹ ਕਹਿੰਦੇ ਵੀ ਅਸੀਂ ਇਹਨਾਂ ਲੋਕਾਂ ਨੂੰ ਆਨਲਾਈਨ ਸਟੋਰੇਜ ਦੀ ਫੈਸਿਲਿਟੀਜ਼ ਦੇਵਾਂਗੇ। ਜਿਵੇਂ ਆਪਾਂ ਨੂੰ ਫੋਨ ਵਿੱਚ ਆਪਾਂ ਰੱਖਦੇ ਹਾਂ, ਆਪਾਂ ਕਲਾਊਡ ਵਿੱਚ ਜਾ ਕੇ ਸੇਵ ਕਰਦੇ ਹਾਂ, ਇਸੇ ਤਰੀਕੇ ਨਾਲ ਇਹਨਾਂ ਦੇ, ਹਾਂ, ਡਾਟਾ ਸਟੋਰੇਜ ਵਾਸਤੇ।
Data
ਸਰ, जीरकपुर उसका ऑफिस का और ਓਨਰ ਕੌਣ ਹੈ?
Global business park.
ਇਹ ਚੀਜ਼ਾਂ ਦਾ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ, ਹੁਣ ਅਸੀਂ ਪਤਾ ਕਰਾਂਗੇ। ਸਾ- ਅਸੀਂ ਤਾਂ ਇਹਨਾਂ ਨੂੰ ਫੜਿਆ ਹੈ।
ਸਰ, ਹੁਣ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੈ?
ਸਾਨੂੰ ਇਹਨਾਂ ਦਾ ਚਾਰ ਦਿਨਾਂ ਦਾ ਰਿਮਾਂਡ ਮਿਲਿਆ ਜੀ।
ਸਰ, ਇਹ ਨਕਲੀ ਨੋਟ ਆਪ ਛਾਪਦੇ ਸੀ ਕਿ ਕਿ ਹੋਰ ਅੱਗਿਓਂ ਲੈ ਕੇ ਕਿਤੋਂ ਆਉਂਦੇ ਸੀ?
ਇਹ ਤਾਂ ਜੀ ਕੰਸੀਲਮੈਂਟ ਵਾਸਤੇ ਜਿਹੜਾ ਹੈਗਾ, ਆਪਾਂ ਨੂੰ ਉੱਪਰ ਜਿਹੜੇ ਅਸਲੀ ਨੋਟ ਸੀਗੇ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਹੁਣ ਅਸੀਂ ਕਰ- ਕਰਾਂਗੇ ਪਤਾ।
ਸਰ, ਇਹ ਦਸ ਕਰੋੜ ਦੀ ਅਮਾਉਂਟ ਹੈ, ਵੱਧ ਸਕਦੀ ਹੈ ਕੁਝ, ਯਾਨੀ ਕਿ ਹੋਰ ਰਿਕਵਰੀ ਹੋ ਸਕਦੀ ਹੈ?
ਇਨਵੈਸਟੀਗੇਸ਼ਨ ਚਾਲੂ ਹੈ ਜੀ, ਦੇਖਦੇ ਹਾਂ ਅੱਗੇ ਕੀ ਹੁੰਦਾ ਹੈ ਜੀ।
और कितनी रिकवरियां संभावित है जी?
ਹਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਜੀ।
ਸਰ, ਇਹ ਟੋ- ਇਸ ਏਰੀਆ 'ਚ ਕਿਹੜੇ ਕਿਹੜੀ ਜਗ੍ਹਾ ਤੇ ਇਹ ਆਪਰੇਟ ਕਰ ਰਹੇ ਸੀਗੇ?
ਇਹ-
ਮਤਲਬ ਕਿਹੜੇ ਕਿਹੜੇ ਬੰਦਿਆਂ ਨੂੰ ਇਹਨੇ ਟਾਰਗੇਟ, ਕਿੰਨੇ ਬੰਦਿਆਂ ਨੂੰ ਟਾਰਗੇਟ ਕੀਤਾ?
ਇਹ ਇਹ ਹੈ ਨਾ ਜੀ, ਆਪਣਾ ਕੀ ਕਹਿੰਦੇ ਆ, ਆਫਿਸ ਦਿਖਾਉਂਦੇ ਸੀਗੇ ਪਹਿਲਾਂ, ਲੋਕਾਂ ਨੂੰ ਵਿਸ਼ਵਾਸ ਵਿੱਚ ਲੈਂਦੇ ਸੀਗੇ। ਕਾਫੀ ਵੱਡਾ ਆਫਿਸ ਸੀਗਾ ਜੀ। ਇਹਨਾਂ ਦਾ ਜਿਹੜਾ ਲਾਈਫ ਸਟਾਈਲ ਸੀਗਾ, ਉਹ ਬੜਾ ਲੇਵਿਸ਼ ਜਿਹੜਾ ਹੈਗਾ ਉਹ ਉਹ ਲਾਈਫ ਸਟਾਈਲ ਸੀਗਾ।
Luxury.
ਮੋਟੀ ਮੋਟੀਆਂ ਸੋਨੇ ਦੀ ਚੈਨੀ, ਜਿਵੇਂ ਕੜੇ ਹੋ ਗਏ ਜੀ।
ਚੈਨਾਂ।
ਆਫਿਸ ਦਾ ਬੜਾ ਵਧੀਆ ਵੱਡਾ ਸਪੇਸੀਅਸ ਆਫਿਸ ਜਿਹੜਾ ਹੈਗਾ ਉਹ ਸੀਗਾ, ਠੀਕ ਹੈ ਜੀ। ਤੇ ਉਸ ਨੂੰ ਦੇਖ ਕੇ ਲੋਕੀ ਪ੍ਰਭਾਵਿਤ ਹੁੰਦੇ ਸੀਗੇ। ਉਸ ਤੋਂ ਬਾਅਦ ਫਿਰ ਇਹ ਕਹਿੰਦੇ ਸੀਗੇ ਵੀ ਸਾਡੇ ਕੋਲ ਜਿਹੜਾ ਹੈਗਾ ਹਜ਼ਾਰ ਕਰੋੜ ਰੁਪਇਆ ਜਿਹੜਾ ਇਸ ਟਾਈਪ ਦਾ ਪਿਆ ਹੈ, ਜਿਸ ਨੂੰ ਸਾਡਾ ਹੀ ਇੱਕ ਬੰਦਾ ਹੈਗਾ ਜੋ ਆਰਬੀਆਈ ਵਿੱਚ ਚੇਂਜ ਕਰਵਾ ਸਕਦਾ ਹੈ।